ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ ਜੀ, ਚਾਰ ਹੀ ਸੂਏ ਸਵਾਏ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ।
ਠੀਕ ਆ ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਉਹ ਵੈਗਾ ਸੀ, ਉਹਦੇ ਚੋਂ ਦੋ ਨਗ ਬਾਕੀ ਸੀਗੇ ਜੀ।
ਠੀਕ ਆ ਜੀ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਬਾਈ ਇਹ ਦੂਜਾ ਸੂਆ ਸੂਈ ਆ, ਮਗਰ ਇਹਦੇ ਬੱਚਾ ਅੱਜ ਬਾਰਾਂ ਕੁ ਦਿਨ ਹੋ ਗਏ ਹੋਣਗੇ ਇਹਨੂੰ ਸੂਈ ਨੂੰ।
ਠੀਕ ਆ ਜੀ, ਠੀਕ ਆ ਜੀ।
ਜਿਹੜਾ ਇਹਦੇ ਤੇ ਕੰਡੇ ਵਾਲਾ ਦੁੱਧ ਤੋਲਣਾ ਤੇਰਾਂ ਕਿੱਲੋ ਤਿਆਰ ਆ ਇਸ ਟਾਈਮ, ਜੋ ਓਕੇ ਦੇਵਾਂਗੇ ਆਪਾਂ, ਜਮਾ ਓਕੇ ਬਾਈ।
ਜੀ ਓਕੇ ਲੈ ਜੇ ਕੋਈ ਥਣਾ ਦੀ ਓਕੇ ਆ ਜੀ। ਸੂਆ ਕਿੰਨਾ ਮੈਂ ਦੱਸਿਆ ਸੀ? ਤੇ ਤੋਰ ਕੇ ਦਿਖਾ ਦੇ ਵੀਰ।
ਦੂਜਾ ਸੂਆ ਸੂਈ ਆ,
ਸੂਆ ਦੂਜਾ ਸੂਈ ਆ ਜੀ, ਬਾਰਾਂ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ। ਜਿਹੜਾ ਨੈਟ ਕੰਡੇ ਵਾਲਾ ਦੁੱਧ ਤਿਆਰ ਆ ਉਹ ਤੇਰਾਂ ਕਿਲੋ ਬਾਈ, ਤੇ ਤੇਰਾਂ ਕਿਲੋ।
ਤੇਰਾਂ ਕਿੱਲੋ।
ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਕਿ ਸੂਏ ਸਵਾਏ ਪਸ਼ੂ ਦੀ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਾਈ ਪੈਸੇ ਲਾਉਣੇ ਆ, ਤੁਹਾਡਾ ਹੱਕ ਆ। ਇੱਕ ਬਾਈ ਮਾੜੇ ਮਾੜੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ?
ਜਮਾ ਹੀ ਨਹੀਂ ਬਾਈ, ਬਾਹਲੀ ਸੀਲ ਆ,
ਠੀਕ ਹੈ, ਸੀਲ ਸਲੱਗ ਕਰਮ ਵਾਲੀ ਪੂਰੀ ਆ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ। ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸ਼ਾਖ ਨਹੀਂ, ਚਵਾਈ ਦੀ ਜਮਾ ਇੱਕ ਨੰਬਰ ਬਾਈ।
ਜਮਾ ਇੱਕ ਨੰਬਰ, ਮੋਟੀ ਧਾਰਾ ਗੰਨੇ ਵਰਗੀ, ਪੈਰਾਂ ਨਹੀਂ ਪੜਦੀ ਜਿੱਥੇ ਖੜ ਜਾਂਦੀਆਂ ਕਰਮਾਂ ਵਾਲੀਆਂ।
ਠੀਕ ਹੈ ਜੀ, ਠੀਕ ਆ। ਮੁੱਲ ਬਾਈ ਇਹਦਾ?
ਜਾਇਜ਼ ਹੀ ਆ ਮੁੱਲ ਅੱਜ ਤੇਤੀ ਹਜ਼ਾਰ ਦੀ ਹਾਂ ਨਾ।
ਜਮਾ ਛੋਟਾ ਮੁੱਲ ਆ, ਤੇਤੀ ਹਜ਼ਾਰ ਦੀ ਹਾਂ ਆ, ਤੇ ਤੀਹ ਬੱਤੀ ਹਜ਼ਾਰ ਦੀ ਤਾਂ ਬਈ ਖਾਲੀ ਵੱਛੀ ਆਉਂਦੀ ਆ, ਤੇਰਾਂ ਕਿਲੋ ਦੁੱਧ ਵਾਲੀ ਆ। ਬਾਕੀ ਤਾਜੀ ਸੂਈ ਆ ਜੀ, ਦੁੱਧ ਪਲੱਸ ਕਰ ਜੂ, ਸੇਵਾ ਦੇ ਸਿਰ ਤੇ ਆ। ਦੋ ਨੰਬਰ ਬਾਈ, ਗਰਮੀਆਂ ਦਾ ਤੋਹਫਾ, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਬਾਈ ਜਿਹੜਾ ਇਸ ਟਾਈਮ ਦੁੱਧ ਕੰਡੇ ਦੇ ਤੋਲਣ ਵਾਲਾ ਗਿਆਰਾਂ ਕਿੱਲੋ ਤਿਆਰ ਆ, ਦੁੱਧ ਚੌਦਾਂ ਕਿੱਲੋ ਸੀਗਾ।
ਹਾਂ
ਇੱਕ ਤਾਂ ਇਹ ਹੀਟ ਚ ਆ ਗਈ ਸੀ, ਇਹਦੇ ਟੀਕਾ ਭਰਾਤਾ ਤੇ ਆਪਣੇ ਕੋਲੇ ਇਹਦਾ ਮੰਨ ਲਓ ਵੀਡੀਓ ਬਣੀ ਪਈ ਆ ਟੀਕਾ ਭਰਾਉਂਦਿਆਂ ਦੀ ਵੀ, ਆਪਦੇ ਹੱਥੀਂ ਟੀਕਾ ਭਰਾਇਆ ਇਹਦੇ।
ਠੀਕ ਆ ਜੀ। ਬੱਚਾ ਕੀ ਹੈ ਇਹਦੇ ਮਗਰ?
ਵੱਛੀ ਇਹਦੇ ਮਗਰ, ਤਕਰੀਬਨ ਦੋ ਕੁ ਮਹੀਨੇ ਸੂਈ, ਡੇਢ ਦੀ ਇਹ।
ਠੀਕ ਆ ਜੀ,
ਤੇ ਹੁਣ ਇੱਕ ਥੋੜਾ ਜਿਹਾ ਕੇ ਇਹਨੇ ਜੀ ਨਹੀਂ ਸੀ ਲਾਇਆ, ਉਹਦੇ ਕਰਕੇ ਦੁੱਧ ਘਟਾ ਗਈ ਸੀ, ਬਾਕੀ ਹੀਟ ਚ ਆਉਣ ਕਰਕੇ ਘਟਾ ਗਈ।
ਹੀਟ ਚ ਆਉਣ ਕਰਕੇ ਘਟਾ ਜਾਂਦਾ।
ਇਸ ਟਾਈਮ ਗਿਆਰਾਂ ਕਿੱਲੋ ਜਿਹੜਾ ਕੰਡੇ ਦੇ ਤੋਲਣ ਵਾਲਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਦੂਜਾ ਸੂਆ ਜੀ, ਡੇਢ ਦੋ ਮਹੀਨੇ ਹੋ ਗਏ ਬਾਈ ਦਸ ਦਾ ਸੂਈ ਨੂੰ, ਮਗਰ ਬੱਚਾ ਵੱਛੀ ਆ। ਏ ਆਈ ਇਹਦੀ ਹੋ ਗਈ ਆ, ਬਾਈ ਕੋਲ ਪ੍ਰੋਪਰ ਵੀਡੀਓ ਹੈਗੀ, ਕਿਉਂਕਿ ਬਾਈ ਜਿਹੜੀ ਵੀ ਏ ਆਈ ਆਪਦੇ ਹੱਥੀਂ ਕਰਾਉਂਦਾ ਹੁੰਦਾ ਤੇ ਉਹਦੀ ਵੀਡੀਓ ਬਕਾਇਦਾ ਬਣਾ ਲੈਂਦਾ ਹੁੰਦਾ। ਜੇ ਗਾਂਹ ਹੋਈ ਆਈ ਆ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ, ਕਿਉਂਕਿ ਉਹ ਤਾਂ ਜਿੰਨਾ ਟਾਈਮ ਬਾਈ ਚੈੱਕ ਪਾਸ ਨਹੀਂ ਹੁੰਦੀ ਉਨਾ ਟਾਈਮ ਕਾਹਦੀ ਜ਼ਿੰਮੇਵਾਰੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਨੈਟ ਦੁੱਧ ਗਿਆਰਾਂ ਕਿਲੋ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਟਾਈਮ ਚੋਲਿਓ। ਬਾਕੀ ਗਰਮੀਆਂ ਦਾ ਤੋਹਫਾ ਜੀ, ਦੁੱਧ ਇਹਦਾ ਮੱਝਾਂ ਵਰਗਾ ਹੀ ਹੋਣਾ, ਫੈਟ ਚੰਗੀ ਆਉਂਦੀ ਆ, ਚਵਾਈ ਦੀ ਇੱਕ ਨੰਬਰ ਆ, ਮਗਰ ਬੱਚਾ ਵੱਛੀ ਆ। ਇਹਦਾ ਮੁੱਲ ਬਾਈ ਜੇ ਜੋੜਾ ਲੈ ਲੈ ਜੀ ਕੋਈ?
ਇਹ ਵੀ ਤੇਤੀ ਦੀ ਦੇ ਦਾਂਗੇ, ਕਰ ਰਹੇ ਮਾਨ ਤਾਂ।
ਠੀਕ ਹੈ ਜੀ, ਇਹ ਵੀ ਤੇਤੀ ਹਜ਼ਾਰ ਮੁੱਲ ਹੀ ਆ, ਜੇ ਕੋਈ ਜੋੜਾ ਲੈ ਲੂ ਤਾਂ ਮਾਨਦਾਨ ਉਹਦੇ ਚ ਹੋ ਜਾਊਗਾ। ਅੱਗੇ ਬਾਈ ਡੱਬੀ, ਇਹਦੀ ਕੀ ਡਿਟੇਲ ਆ ਜੀ?
ਇਹਦੇ ਬਾਈ ਆਪਾਂ ਨੂੰ ਅਗਲੇ ਨੇ ਬਾਈ ਤੋਂ ਤੇਈ ਦਿਨ ਦਾ ਟੀਕਾ ਲੱਗਿਆ ਦੱਸਿਆ ਤੀਜੇ ਸੂਏ ਵਾਸਤੇ।
ਠੀਕ ਆ ਜੀ। ਠੀਕ ਆ ਜੀ।
ਦੁੱਧ ਇਸ ਅੱਠ ਕਿਲੋ ਆ ਕੰਡੇ ਤੇ ਤੋਲਮਾ।
ਠੀਕ ਆ ਬਾਈ।
ਇਹ ਜੋੜਾ ਮੈਂ ਨਾ ਕੋਈ ਦੋ ਕੁ ਮਹੀਨੇ ਪਹਿਲਾਂ ਮੈਂ ਦਿੱਤਾ ਸੀਗਾ ਕਿਸੇ ਨੂੰ, ਇਹ ਮੇਰੇ ਕੋਲੇ ਗਿਆ ਸੀਗਾ।
ਠੀਕ ਆ ਜੀ।
ਇਹਦੇ ਥੱਲੇ ਸੀਗਾ ਦੁੱਧ ਉਸ ਟਾਈਮ ਪੰਦਰਾਂ ਸੋਲਾਂ ਕਿਲੋ, ਤੇ ਜਿਹੜੀ ਆਹ ਨਾਲ ਖੜੀ ਆ ਇਹਦੇ ਥੱਲੇ ਸੀਗਾ ਉਦੋਂ ਤੇਰਾਂ ਕਿਲੋ ਦੁੱਧ, ਬੰਦੇ ਨੇ ਸੰਭਾਈ ਹੋਈ ਨਹੀਂ ਕੀਤੀ।
ਠੀਕ ਆ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਟਾਈਮ ਜਿਹੜਾ ਮੰਨ ਲਾ ਵੀ ਆਪਾਂ ਇਹਦਾ ਜਿਹੜਾ ਰੇਟ ਆ ਅੱਠ ਕਿਲੋ ਦੁੱਧ ਕੰਡੇ ਤੇ ਤੋਲਮਾ ਇਹਦਾ ਖੁੱਲਾ, ਤੇ ਵੀਹ ਤੋਂ ਬਾਈ ਦਿਨ ਉਹਨੇ ਟੀਕਾ ਲੱਗੇ ਨੂੰ ਆਪਾਂ ਨੂੰ ਦੱਸਦੇ ਆ ਇਹਦੇ, ਪਰ ਆਪਾਂ ਆਪਦੇ ਹੱਥੀਂ ਨਹੀਂ ਭਰਾਇਆ ਗਾ।
ਠੀਕ ਆ ਬਾਈ। ਹਾਂਜੀ। ਠੀਕ ਆ।
ਇਹ ਗਾਂ ਦਾ ਦੋ ਨੰਬਰ ਵਾਲੀ ਦਾ ਆਪਦੇ ਹੱਥੀਂ ਭਰਾਇਆ ਤੇ ਆਪਾਂ ਵੀਡੀਓ ਬਣਾਈ ਆ।
ਸਹੀ ਗੱਲ ਹੈ ਜੀ।
ਇਹਦਾ ਆਪਾਂ ਨੂੰ ਮੈਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਹੀ ਦੇਣੀ ਆ।
ਖਾਲੀ ਦੇਣੀ ਆ, ਅਗਲੇ ਦੀ ਕਿਸਮਤ ਗੱਭਣ ਜਾਂ ਖਾਲੀ।
ਕਿਸਮਤ ਆ ਵੀ ਗੱਭਣ ਨਿਕਲੇ ਜਾਂ ਕਿਵੇਂ ਵੀ ਆ ਹਨਾ, ਤੇ ਉਹ ਅਗਲੇ ਦੇ ਕਰਮ ਆ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਇਹਦਾ ਲੈਣ ਦੇਣੀ ਰੇਟ ਆ ਤੇਈ ਹਜ਼ਾਰ ਰੁਪਈਆ।
ਤੋਰ ਕੇ ਦਿਖਾ ਦੇ ਵੀਰ। ਅੱਠ ਕਿਲੋ ਦੁੱਧ ਆ ਜੀ, ਦੁੱਧ ਸੇਵਾ ਦੇ ਹੁੰਦਾ, ਜਿਹੜਾ ਬਾਈ ਦੇ ਘਰੇ ਆ ਉਹ ਤੁਸੀਂ ਚਵਾਈ ਕਰ ਲੈਣੀ ਆ। ਮਾਲ ਠੀਕ ਹੈ ਜੀ।
ਜਮਾਂ ਹੀ ਬਿਲਕੁਲ ਸੇਵਾ ਨਹੀਂ ਸੀ ਬੰਦਿਆਂ ਦੀ ਬਾਈ।
ਮਾਲਕਾਂ ਨੇ ਦੱਸਿਆ ਕਿ ਵੀਹ ਬਾਈ ਦਿਨ ਹੋ ਗਏ ਏ ਆਈ ਹੋਈ ਨੂੰ, ਖਾਲੀ ਮੰਨ ਕੇ ਲਈ ਹੈ ਤੇ ਖਾਲੀ ਮੰਨ ਕੇ ਹੀ ਦੇਣੀ ਆ। ਉਹ ਅਗਲੇ ਦੀ ਕਿਸਮਤ, ਬਸ ਥੋੜਾ ਜਿਹਾ ਮਹੀਨਾ ਕੁ ਗੌਰ ਰੱਖ ਲੈ ਕੋਈ ਠੰਡੀ ਤੱਤੀ ਚੀਜ਼ ਪਾਉਣ ਤੋਂ। ਕਈ ਵਾਰ ਕਰਮ ਵਾਲੀਆਂ ਰਹਿ ਵੀ ਜਾਂਦੀਆਂ, ਉਹ ਬਾਕੀ ਕਰਮਾਂ ਦੀ ਗੱਲਾਂ ਹੁੰਦੀਆਂ ਜੀ। ਥਣਾਂ ਦੀਆਂ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਨੈਟ ਦੁੱਧ ਅੱਠ ਕਿਲੋ, ਤਸੱਲੀ ਤੁਸੀਂ ਕਰਨੀ ਆ। ਬਾਕੀ ਬਾਈ ਕੱਦ ਕਾਠ ਵੀ ਚੰਗਾ, ਬਰੀਡ ਵੀ ਚੰਗੀ ਆ, ਇਹਨਾਂ ਨੂੰ ਤਾਂ ਕਰਮ ਵਾਲੀਆਂ ਨੂੰ ਜਿੰਨਾ ਮਰਜ਼ੀ ਪਾ ਲਓ ਉਨਾ ਹੀ ਦੁੱਧ ਲੈ ਲਓ।
ਬਾਈ ਐਡੀ ਗਾਂ ਨਾ ਤੋਕੜ ਵੀ ਦਸ ਦਸ ਕਿਲੋ ਕੱਢੀ ਜਾਂਦੀਆਂ, ਦੋ ਕਿਲੋ ਦੁੱਧ ਆਰਾਮ ਨਾਲ ਵਧੂਗੀ ਇਹ।
ਸਹੀ ਗੱਲ, ਵੱਧ ਜਾਣੀ ਆ ਜੀ ਸੇਵਾ ਨਾਲ। ਤੇ ਥਣਾਂ ਦੀ ਇਹ ਵੀ ਡਨ ਆ ਬਾਈ।
ਜਮਾਂ ਡਨ ਬਾਈ।
ਮੁੱਲ ਬਾਈ ਇਹਦਾ?
ਮੁੱਲ ਇਹਦਾ ਤੇਈ ਹਜ਼ਾਰ।
ਮੁੱਲ ਤੇਈ ਹਜ਼ਾਰ, ਬਾਕੀ ਮਾਣ ਤਾਣ ਉਹਦੇ ਚ ਹੋ ਜੂ। ਅੱਗੇ ਬਾਈ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਡੇਢ ਕੁ ਮਹੀਨੇ ਦੀ ਇਹ ਸੂਈ ਆ, ਮਗਰ ਇਹਦੇ ਬੱਚਾ ਬਾਈ।
ਠੀਕ ਆ ਜੀ।
ਇਹਦੇ ਭਾਵੇਂ ਨਿਆਣਾ ਬਣਾ ਪਾਓ, ਬੱਚਾ ਛੱਡ ਕੇ ਉਵੇਂ ਬਹਿ ਜਾਓ ਥੱਲੇ, ਸੀਲ ਸਲਾਗਾ।
ਅੱਛਾ ਜੀ। ਇੰਨੀ ਸੀਲ ਲੱਗ ਆ। ਠੀਕ ਆ ਬਾਈ।
ਤੇ ਇਹਦੇ ਥੱਲੇ ਜਿਹੜਾ ਦੁੱਧ ਹੈ ਇਸ ਟਾਈਮ ਸੱਤ ਤੋਂ ਅੱਠ ਕਿਲੋ, ਇਹਦੇ ਸੱਤ ਕਿਲੋ ਮੰਨੋ ਬਸ, ਸੱਤ ਕਿਲੋ ਮੰਨ ਕੇ ਥਾਂ ਦੀ ਡਨ ਆ ਬਾਈ।
ਸੱਤ ਕਿਲੋ ਮੰਨ ਕੇ ਆ ਜਾਣ। ਥਣਾਂ ਦੀ ਡਨ ਆ ਬਾਈ। ਤੋਰ ਕੇ ਦਿਖਾ ਦੀ। ਸੂਆ ਦੂਜਾ, ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਮਗਰ ਬੱਚਾ ਵੱਛਾ ਏ। ਸੱਤ ਤੋਂ ਅੱਠ ਕਿਲੋ ਨੈਟ ਦੁੱਧ ਤਿਆਰ ਆ। ਬਾਈ ਕਹਿੰਦਾ ਸੀਲ ਤਾਂ ਇੰਨੀ ਆ ਭਲਾ ਨਿਆਣਾ ਵੀ ਨਾ ਪਾਇਓ, ਉਵੇਂ ਬਾਲਟੀ ਰੱਖ ਕੇ ਚਵਾ ਦਾਂਗੇ। ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਗਰਮੀਆਂ ਦਾ ਤੋਹਫਾ ਹੀ ਇਹ ਆ ਜੀ, ਕਿਉਂਕਿ ਗਰਮੀ ਦਾ ਸੀਜ਼ਨ ਚੱਲੀ ਜਾਂਦਾ, ਗਰਮੀ ਘੱਟ ਮਨਾਊਗੀ ਤੇ ਦੁੱਧ ਦਾ ਚਿੱਟਾ ਹੋਊ ਮੱਝਾਂ ਵਰਗਾ। ਵਜਨ ਵੀ ਚੰਗਾ, ਕੱਦ ਵੀ ਚੰਗਾ, ਦੁੱਧ ਜਿਹੜਾ ਬਾਈ ਦੇ ਘਰੇ ਤਸੱਲੀ ਤੁਸੀਂ ਕਰ ਲੈਣੀ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਈ ਲੈਣ ਦੇਣ ਦੇ ਵਾਲਾ ਹੀ ਆ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਲਾਸਟ।
ਜਮਾ ਛੋਟਾ ਮੁੱਲ ਆ, ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਲਾਸਟ ਦੇ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ।